ਨਮਸਕਾਰ ਜੀ ਸਾਰਿਆਂ ਨੂੰ, ਅੱਜ ਦੇ ਸੈਸ਼ਨ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਡਿਸਕਸ ਕਰਾਂਗੇ ਕਿ ਸ਼ੇਅਰ ਮਾਰਕੀਟ ਦੇ ਵਿੱਚ ਕੰਮ ਕਰਨ ਲਈ ਸਾਡੇ 'ਚ ਕੀ ਕੀ ਯੋਗਤਾ ਹੋਣੀ ਚਾਹੀਦੀ ਹੈ, ਕੀ ਕੁਝ ਸਮਾਨ ਸਾਨੂੰ ਚਾਹੀਦਾ ਹੁੰਦਾ ਹੈ ਤੇ ਕਿਹੜਾ-ਕਿਹੜਾ ਬੰਦਾ ਹੈ ਜਿਹੜਾ ਸ਼ੇਅਰ ਮਾਰਕੀਟ ਦੇ ਵਿੱਚ ਕੰਮ ਕਰ ਸਕਦਾ ਹੈ। ਸਭ ਤੋਂ ਪਹਿਲੀ ਚੀਜ਼, ਸਾਡੇ ਕੋਲ ਸਮਾਰਟਫੋਨ ਹੋਣਾ ਚਾਹੀਦਾ ਜੀ, ਜਿਸ ਦੇ ਵਿੱਚ ਇੰਟਰਨੈਟ ਚੱਲਦਾ ਹੋਵੇ। ਦੂਜੀ ਗੱਲ, ਸਾਨੂੰ ਨਾਰਮਲ ਜਿਹੀ ਅੰਗਰੇਜ਼ੀ ਆਉਣੀ ਚਾਹੀਦੀ ਹੈ ਜੀ, ਕਿਉਂਕਿ ਅਜੇ ਤੱਕ ਜਿਹੜੀਆਂ ਬ੍ਰੋਕਰਸ ਦੀਆਂ ਐਪਸ ਹੈ, ਉਹਨਾਂ ਦੀ ਭਾਸ਼ਾ ਅੰਗਰੇਜ਼ੀ ਹੀ ਹੈ। ਉਹਨਾਂ ਵਿੱਚ ਸਾਨੂੰ ਅੰਗਰੇਜ਼ੀ ਭਾਸ਼ਾ ਦੇ ਵਿੱਚ ਹੀ ਕੰਮ ਕਰਨਾ ਪੈਂਦਾ ਹੈ। ਜਿਵੇਂ ਕਿ ਆਮ ਤੌਰ ਤੇ ਆਪਣੇ ਫੋਨਾਂ ਦੀ ਭਾਸ਼ਾ ਵੀ ਅੰਗਰੇਜ਼ੀ ਹੀ ਹੁੰਦੀ ਹੈ। ਜਿਹੜੇ ਬੰਦੇ ਨੂੰ ਫੋਨ ਚਲਾਉਣਾ ਆਉਂਦਾ ਹੈ, ਉਹ ਬ੍ਰੋਕਰ ਦੀ ਐਪ ਵੀ ਆਰਾਮ ਨਾਲ ਚਲਾ ਸਕਦਾ ਹੈ, ਬਸ ਥੋੜ੍ਹਾ ਜਿਹਾ ਸਿੱਖਣ ਦੀ ਲੋੜ ਪਊਗੀ। ਉਸ ਨੂੰ ਨਾਰਮਲ ਜਿਹਾ ਹਿਸਾਬ ਕਿਤਾਬ ਆਉਂਦਾ ਹੋਵੇ, ਕਿਸੇ ਸ਼ੇਅਰ ਦੀ ਕਿੰਨੀ ਕੀਮਤ ਹੈ, ਕਿੰਨੇ ਪੈਸਿਆਂ ਦੇ ਕਿੰਨੇ ਸ਼ੇਅਰ ਆਉਣਗੇ ਤੇ ਕਿੰਨੇ ਸ਼ੇਅਰ ਵੇਚਣ ਤੇ ਆਪਣੇ ਕੋਲ ਕਿੰਨੇ ਪੈਸੇ ਆਉਣਗੇ, ਇਹ ਸਾਰਾ ਕੁਝ ਹਿਸਾਬ ਕਿਤਾਬ ਦੇ ਨਾਲ ਆਪਾਂ ਨੂੰ ਪਤਾ ਲੱਗੂਗਾ। ਉਸ ਦੇ ਵਿੱਚ ਕਾਮਨ ਸੈਂਸ ਦਾ ਹੋਣਾ ਬਹੁਤ ਜ਼ਰੂਰੀ ਹੈ ਜੀ। ਆਪਣੇ ਆਲੇ ਦੁਆਲੇ ਦੇ ਵਿੱਚ ਕਿਹੜੀਆਂ-ਕਿਹੜੀਆਂ ਕੰਪਨੀਆਂ ਕੰਮ ਕਰ ਰਹੀਆਂ, ਕਿਹੜਾ-ਕਿਹੜਾ ਚੀਜ਼ ਸਮਾਨ ਵਿਕ ਰਿਹਾ ਹੈ, ਕਿਹੜੇ ਨਵੇਂ ਪ੍ਰੋਡਕਟ ਆ ਰਹੇ ਹੈ, ਉਹਨਾਂ ਦਾ ਲੋਕਾਂ ਨੂੰ ਕੀ ਕੀ ਫਾਇਦਾ ਹੋ ਰਿਹਾ ਹੈ, ਇਹ ਸਾਰੀ ਮੋਟੀ-ਮੋਟੀ ਜਾਣਕਾਰੀ ਹੈ ਜਿਹੜੀ ਉਸ ਕੋਲ ਹੋਣੀ ਬਹੁਤ ਜ਼ਰੂਰੀ ਹੈ। ਬਸ ਇੰਨੀ ਕੁ ਯੋਗਤਾ ਆਪਾਂ ਨੂੰ ਚਾਹੀਦੀ ਹੈ ਜੇਕਰ ਆਪਾਂ ਨੇ ਸ਼ੇਅਰ ਬਾਜ਼ਾਰ ਦੇ ਵਿੱਚ ਕੰਮ ਕਰਨਾ ਹੈ। ਹੁਣ ਆਪਾਂ ਦੇਖੀਏ ਕਿ ਕਿਹੜਾ-ਕਿਹੜਾ ਵਿਅਕਤੀ ਇਸ ਦੇ ਵਿੱਚ ਕੰਮ ਕਰ ਸਕਦਾ ਹੈ। ਸ਼ੇਅਰ ਮਾਰਕੀਟ 'ਚ ਔਰਤ ਵੀ ਕੰਮ ਕਰ ਸਕਦੀ ਹੈ ਤੇ ਮਰਦ ਵੀ। ਇਸ ਵਿੱਚ ਗਰੀਬ ਵੀ ਕੰਮ ਕਰ ਸਕਦਾ ਹੈ ਤੇ ਅਮੀਰ ਵੀ। ਇਸ ਵਿੱਚ ਹਰ ਧਰਮ, ਹਰ ਜਾਤ, ਹਰ ਕਿੱਤੇ, ਹਰ ਕਬੀਲੇ ਦਾ ਬੰਦਾ ਕੰਮ ਕਰ ਸਕਦਾ ਹੈ। ਕੋਈ ਦਿਹਾੜੀਦਾਰ ਮਜ਼ਦੂਰ ਹੋਵੇ, ਕੋਈ ਨੌਕਰੀ ਪੇਸ਼ਾ, ਕੋਈ ਦੁਕਾਨਦਾਰ ਜਾਂ ਹੋਰ ਕੋਈ ਕੰਮ ਧੰਦਾ ਕਰਨ ਵਾਲਾ ਵਿਅਕਤੀ, ਕੋਈ ਕਰਮਚਾਰੀ, ਕੋਈ ਅਧਿਕਾਰੀ, ਕੋਈ ਪ੍ਰਾਈਵੇਟ, ਸਰਕਾਰੀ, ਇਨਵੈਸਟਮੈਂਟ ਕਰਨ 'ਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ। ਹਰ ਇੱਕ ਬੰਦਾ ਇਸ 'ਚ ਮਾਰਕੀਟ ਦੇ ਵਿੱਚ ਕੰਮ ਕਰ ਸਕਦਾ ਹੈ। ਅਠਾਰਾਂ ਸਾਲ ਦੇ ਨੌਜਵਾਨ ਤੋਂ ਲੈ ਕੇ ਅੱਸੀ ਨੱਬੇ ਸਾਲ ਦੇ ਬਜ਼ੁਰਗਾਂ ਤੱਕ ਸਾਰੇ ਹੀ ਇਸ ਵਿੱਚ ਕੰਮ ਕਰ ਸਕਦੇ ਹਨ। ਬਸ ਇੱਕੋ ਗੱਲ ਵੱਲ ਧਿਆਨ ਦੇਣ ਦੀ ਲੋੜ ਹੈ ਕਿ ਸਟਾਕ ਮਾਰਕੀਟ ਦੇ ਵਿੱਚ ਆਉਣ ਤੋਂ ਪਹਿਲਾਂ ਇਸ ਬਾਰੇ ਪੂਰੀ ਜਾਣਕਾਰੀ ਹਾਸਲ ਕੀਤੀ ਜਾਵੇ ਤੇ ਪੂਰੀ ਤਰ੍ਹਾਂ ਸਿੱਖਣ ਤੋਂ ਬਾਅਦ ਹੀ ਇਸ ਵਿੱਚ ਕਦਮ ਰੱਖਿਆ ਜਾਵੇ। ਸੋ ਨੈਕਸਟ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।